ਉਹ ਭਾਜੀ, ਇੱਕ ਮਿੰਟ ਮਾੜਾ ਜਿਹਾ ਭਾਜੀ, ਕੇਸ ਕੀ ਹੈਗਾ ਸੀ ਉੱਥੇ? ਥੋੜਾ ਜਿਹਾ ਪਲੀਜ਼ ਕਰ ਦਿਓ ਮੈਮ, ਥੋੜਾ ਦੱਸ ਦਿਓ ਮੈਮ, ਕੀ ਕੇਸ ਹੈ? ਲੱਗਦਾ ਕਿ
ਕਰਨ ਦੇ ਨਾ ਮਾੜਾ ਮੈਮ, ਕੀ ਕੇਸ ਹੈ ਦੱਸ ਦਿਓ।
ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼ ਬਰੀਫ ਦੱਸ ਦਿਓ ਮਾੜਾ ਜਿਹਾ।
ਮੈਮ, ਕੇਸ ਮੈਮ, ਮਾੜਾ ਜਿਹਾ ਦੱਸ ਦਿਓ ਕੀ ਕੇਸ ਹੈ। ਮੈਮ, ਕੇਸ ਤਾਂ ਦੱਸ ਦਿਓ, ਦੋ ਗੱਲਾਂ ਕਰ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲੇ। ਤੁਸੀਂ ਬਹਿ ਜੀ, ਫਿਰ ਅਸੀਂ ਆਪੇ ਚੱਲੇ। ਦੋ ਗੱਲਾਂ ਕਰ ਦਿਓ, ਕੀ ਕੇਸ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋ neeru bajwa ਦੇਖ ਸਕਦੇ ਹੋ ਕਿ ਮੈਡਮ, ਅੱਜ ਤੁਸੀਂ ਅਦਾਲਤ ਵਿੱਚ
ਕੀ ਹੈਗਾ ਨੀਰੂ ਬਾਜਵਾ ਮੈਡਮ, ਵਿਰੋਧ ਹੋਇਆ ਸੀ ਤਾਂ neeru bajwa ਨੂੰ
ਧੱਕਾ ਨਾ ਮਾਰੋ।
ਪਿੱਛੇ ਹੋ ਯਾਰ, ਇੱਧਰ ਇੱਧਰ
ਲੱਕੀ, ਇੱਧਰ ਆ। ਉਹ ਕਿੱਧਰ ਉਹਦੀ ਯਾਰ, ਉਹ ਕਿੱਥੇ?
ਲੱਕੀ।
ਗੱਲਬਾਤ ਕੀਤੀ ਜਾਵੇ ਪਰ ਫਿਲਹਾਲ
ਇੱਧਰ ਮੈਮ, ਕਿਹੜੀ ਮੈਂ ਥੋੜਾ ਬਰੀਫ ਬਰੀਫ ਤੇ ਕਰ ਦੋ ਪਲੀਜ਼ ਕਾਈਂਡਲੀ।
ਆ ਟਾਕੀ ਖੋਲੋ, ਟਾਕੀ। ਆਹੀ ਮੰਗ।
ਮੈਂ ਵਿਰੋਧ ਕਿਉਂ ਹੋਇਆ ਤੇਰੀ ਕਿਹੜੀ ਫਿਲਮ ਦਾ ਵਿਰੋਧ ਹੋਇਆ ਪਲੀਜ਼?
ਤਾਂ ਦੇਖ ਸਕਦੇ ਹੋ ਕਿ neeru bajwa ਕੁਝ ਵੀ ਬੋਲਣ ਨੂੰ ਜਾਣ ਦੋ, ਕੋਈ ਨਹੀਂ।
ਚੰਗੇ ਵਧੀਆ। ਪੁਲਿਸ ਨੇ ਕੋਈ ਕਿੰਨੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neeru bajwa ਆਈ ਸੀ ਡਾਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ ਮੈਂ ਇੰਨੀ ਮਿਹਰਬਾਨੀ।
ਠੀਕ ਹੈ, ਠੀਕ ਹੈ, ਬਸ ਸਰ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਧਰੁਵ ਜੇਤਲੀ ਹੈ, ਠੀਕ ਹੈ। ਇੱਕ FIR ਦਰਜ ਹੋਈ ਸੀ 20/9/2023 ਨੂੰ ਅਗੇਂਸਟ neeru bajwa, ਉਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵੜਿੰਗ ਦੇ ਉੱਤੇ, ਠੀਕ ਹੈ, ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ, ਰਾਈਟਰ ਤੇ ਡਾਇਰੈਕਟਰ ਹੈ, ਠੀਕ ਹੈ। ਤੇ ਉਹ FIR ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ FIR ਦੇ ਵਿੱਚ ਅੱਜ ਤਰੀਕ ਸੀ, ਜੋ ਕਿ neeru bajwa ਜੀ ਆਏ ਹੈ, ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ। ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਥ ਤੇ ਜਾ ਕੇ ਉਹ ਨਤਮਸਤਕ ਹੋਣ। ਡਾਇਰੈਕਟਰ ਤੇ ਰਾਈਟਰ ਉਹ ਨਤਮਸਤਕ ਹੋ ਚੁੱਕੇ ਆ, neeru bajwa ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਹੋਏਗਾ।
ਕੋਰਟ ਨੂੰ ਕੀ ਫੈਸਲਾ ਦਿੱਤਾ ਗਿਆ ਕੋਈ?
ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਹੈ, ਅੱਜ ਨਾਰਮਲ ਤਰੀਕ।
ਸੈਟੀਸਫਾਈ ਹੈਗੇ?
ਜੀ, ਉਹ ਸੈਟੀਸਫਾਈ ਹੈ ਜੀ। ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ, ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ। ਤੇ ਇੰਨਾ ਕੀ ਇਹ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ, ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ। ਨਹੀਂ ਸਰ, ਹਜੇ ਸ਼ਾਮੀ ਪਤਾ ਲੱਗੇਗਾ। ਤਰੀਕ ਪਏਗੀ।
ਇਹਦੀ ਅਗਲੀ ਦੀ ਹੁਣ ਬਣਾਈ ਕੋਟ।
ਅਗਲੀ ਤਰੀਕ ਪਏਗੀ।
49 ਪੁਆਇੰਟ।